ਅੱਜ ਆਪਾਂ ਗੱਲ ਕਰਾਂਗੇ ਸਤੀ ਪ੍ਰਥਾ ਬਾਰੇ। ਸਤੀ ਪ੍ਰਥਾ ਕਿੱਥੋਂ ਆਈ, ਕਿਵੇਂ ਚੱਲੀ, ਕਿਵੇਂ ਖਤਮ ਹੋਈ, ਇਹ ਤੁਸੀਂ ਸਾਰੀਆਂ ਚੀਜ਼ਾਂ ਇੰਟਰਨੈਟ ਦੇ ਉੱਤੇ ਆਪ ਲੱਭ ਸਕਦੇ ਹੋ, ਕੋਈ ਖਾਸ ਗੱਲ ਨਹੀਂ, ਜਾਂ ਤੁਸੀਂ YouTube ਤੇ ਵੀ ਦੇਖ ਸਕਦੇ ਹੋ। ਪਰ ਮੈਂ YouTube ਤੇ ਇੰਟਰਨੈਟ ਤੇ ਲੱਭਣ ਦੀ ਕੋਸ਼ਿਸ਼ ਕਰੀ ਕਿ ਉਸ ਵੇਲੇ ਉਸ ਕੁੜੀ ਨਾਲ ਕਰਦੇ ਕੀ ਸੀ। ਜਦੋਂ ਇੱਕ ਪਤੀ ਇੱਕ ਪਤਨੀ ਦਾ ਪਤੀ ਗੁਜ਼ਰ ਜਾਂਦਾ ਸੀ ਤਾਂ ਉਸ ਨੂੰ ਤਿਆਰ ਕੀਤਾ ਜਾਂਦਾ ਸੀ ਕਿ ਵੀ ਤੈਨੂੰ ਇਸ ਦੇ ਨਾਲ ਹੁਣ ਸਤੀ ਹੋਣਾ ਪਊਗਾ, ਮਤਲਬ ਇਸ ਦੀ ਚਿਖਾ ਦੇ ਵਿੱਚ ਜਿਉਂਦੇ ਤੈਨੂੰ ਸੜਨਾ ਪਊਗਾ। ਐਵੇਂ ਤਾਂ ਕੋਈ ਵੀ ਇਨਸਾਨ ਹੈ ਜਿਹੜਾ ਇੱਕ ਅੱਗ ਦੇ ਵਿੱਚ ਆਪਦੀ ਉਂਗਲ ਨਹੀਂ ਦੇ ਸਕਦਾ, ਉਸ ਨੇ ਉਸ ਦੇ ਸਾਰੇ ਸਰੀਰ ਨੇ ਮੱਚਣਾ ਹੁੰਦਾ, ਪਰ ਉਹ ਅੰਦਰੋਂ ਤਿਆਰ ਕਿਵੇਂ ਹੋਊਗਾ ਇਹ ਗੱਲਾਂ ਨੂੰ, ਇਹ ਗੱਲ ਸੋਚਣ ਵਾਲੀ ਹੈ। ਤੇ YouTube ਤੇ ਵੀ ਦੇਖਿਆ, ਕਿਤੇ ਕੋਈ ਖਾਸ ਇਹੋ ਜਿਹੀ ਗੱਲ ਨਹੀਂ ਦੱਸੀ ਗਈ ਵੀ ਉਹਨਾਂ ਨੂੰ ਕਿਵੇਂ ਕਿਵੇਂ ਤਿਆਰ ਕੀਤਾ ਜਾਂਦਾ ਸੀ, ਕਿ ਕਿਵੇਂ ਕਿਵੇਂ ਜਿਹੜੇ ਹੋਰ ਆਲੇ ਦੁਆਲੇ ਲੋਕ ਸੀ ਉਹਨਾਂ ਤੋਂ ਇਹ ਚੀਜ਼ਾਂ ਦੇ ਪਰਦੇ ਰੱਖੇ ਜਾਂਦੇ ਸੀ। ਜਦੋਂ ਵੀ ਕਿਸੇ ਕੁੜੀ ਦਾ ਪਤੀ ਗੁਜ਼ਰਦਾ ਸੀ ਤਾਂ ਸਭ ਤੋਂ ਪਹਿਲਾਂ ਉਸ ਨੂੰ ਸਜਾਇਆ ਜਾਂਦਾ ਸੀ, ਜਿਵੇਂ ਇੱਕ ਵਹੁਟੀ ਨੂੰ ਸਜਾਉਂਦੇ ਆ, ਤਾਂ ਉਸ ਤੋਂ ਬਾਅਦ ਉਸ ਨੂੰ ਧਤੂਰਾ ਪਿਆਇਆ ਜਾਂਦਾ ਸੀ, ਮਤਲਬ ਨਸ਼ੇ ਦੇ ਵਿੱਚ ਕੀਤਾ ਜਾਂਦਾ ਸੀ ਕਿ ਉਸ ਨੂੰ ਕੋਈ ਸੁੱਧ ਬੁੱਧ ਨਾ ਰਵੇ। ਇੱਕ ਤਾਂ ਸੁੱਧ ਬੁੱਧ ਉਸ ਨੂੰ ਇਸ ਚੀਜ਼ ਦੀ ਨਹੀਂ ਹੁੰਦੀ ਸੀ ਕਿ ਉਸ ਦਾ ਪਤੀ ਹੈ ਜਿਹੜਾ, ਜੀਵਨ ਸਾਥੀ ਹੈ ਜਿਹੜਾ, ਉਹ ਦੁਨੀਆ ਤੋਂ ਚਲਿਆ ਗਿਆ, ਤਾਂ ਦੁਬਾਰੇ ਉਹਦੇ ਉੱਤੋਂ ਦੀ ਉਸ ਨੂੰ ਨਸ਼ਾ ਪਿਆਇਆ ਜਾਂਦਾ ਤਾਂ ਉਹ ਬਿਲਕੁਲ ਸੁੱਧ ਬੁੱਧ ਖੋ ਜਾਂਦੀ ਸੀ। ਤਾਂ ਉਸ ਤੋਂ ਬਾਅਦ ਜਦੋਂ ਅਰਥੀ ਨੂੰ ਉਸ ਚਿਖਾ ਤੱਕ ਲੈ ਕੇ ਜਾਇਆ ਜਾਂਦਾ ਤਾਂ ਅਰਥੀ ਤੇ ਜਦੋਂ ਉਹ ਬਿਠਾਉਣੀ ਹੁੰਦੀ ਕੁੜੀ, ਜ਼ਾਹਰ ਜਿਹੀ ਗੱਲ ਹੈ ਕਿ ਜਦੋਂ ਵੀ ਕਿਸੇ ਜਿਉਂਦੇ ਇਨਸਾਨ ਦੇ ਕਿਸੇ ਵੀ ਜਿਉਂਦੇ ਇਨਸਾਨ ਦੇ ਥੋੜ੍ਹੀ ਬਹੁਤੀ ਅੱਗ ਟੱਚ ਹੁੰਦੀ ਹੈ ਤਾਂ ਉਸ ਨੇ ਆਪਦੀ ਭੱਜ ਨੱਠ ਕਰਨੀ ਹੁੰਦੀ ਹੈ। ਤਾਂ ਉੱਥੋਂ ਜਿਹੜੇ ਹੁੰਦੇ ਸੀ ਪ੍ਰਬੰਧਕ ਲਾ ਲਓ ਜਾਂ ਘਰ ਦੇ ਲਾ ਲਓ, ਜੋ ਵੀ ਇਸ ਚੀਜ਼ ਦੇ ਵਿੱਚ ਹੁੰਦੇ ਸੀ, ਤਾਂ ਉਹ ਉਸ ਚਿਖਾ ਦੇ ਵਿੱਚ ਦੇਸੀ ਘਿਓ ਸਿੱਟ ਦਿੰਦੇ। ਦੇਸੀ ਘਿਓ ਜਦੋਂ ਵੀ ਸਿੱਟਦੇ ਸੀ ਤਾਂ ਆਲੇ ਦੁਆਲੇ ਇੱਕ ਧੂਏ ਦਾ ਗੁਬਾਰ ਬਣ ਜਾਂਦਾ, ਆਲੇ ਦੁਆਲੇ ਇੱਕ ਧੂਏ ਦਾ ਕਵਰ ਬਣ ਜਾਂਦਾ, ਤਾਂ ਆਲੇ ਦੁਆਲੇ ਦੇ ਲੋਕਾਂ ਨੂੰ ਇਹ ਚੀਜ਼ ਦਾ ਪਤਾ ਹੀ ਨਹੀਂ ਲੱਗਦਾ ਸੀ ਕਿ ਉਸ ਕੁੜੀ ਨਾਲ ਹੋ ਕੀ ਰਿਹਾ ਹੈ। ਤਾਂ ਇਸ ਇਹ ਇਹ ਤਾਂ ਛੱਡੋ, ਜਦੋਂ ਉਸ ਕੁੜੀ ਨੂੰ ਉਸ ਚਿਖਾ ਦੇ ਵਿੱਚ ਬਿਠਾਇਆ ਜਾਂਦਾ, ਅੱਗ ਲਾਈ ਜਾਂਦੀ, ਤਾਂ ਆਲੇ ਦੁਆਲੇ ਢੋਲ ਢਮੱਕੇ ਵੀ ਵਜਾਏ ਜਾਂਦੇ, ਤਾਂ ਜੋ ਕਿਸੇ ਨੂੰ ਆਲੇ ਦੁਆਲੇ ਪਤਾ ਨਾ ਲੱਗੇ ਕਿ ਕੁੜੀ ਉਹ ਚੀਕਾਂ ਮਾਰ ਰਹੀ ਹੈ। ਇਹੋ ਜਿਹੀ ਸੀ ਸਤੀ ਪ੍ਰਥਾ ਉਸ ਟਾਈਮ। ਇਹ ਇੱਕ ਮਾਮਲਾ ਭਾਰਤ ਦੇ ਵਿੱਚ ਐਂਡਲੀ ਵਾਰੀ ਆਇਆ, ਜਮਾਂ ਅੰਤਮੀ ਵਾਰੀ। ਉਸ ਤੋਂ ਬਾਅਦ ਕਦੇ ਸਤੀ ਪ੍ਰਥਾ ਦਾ ਕੋਈ ਵੀ ਮਾਮਲਾ ਨਹੀਂ ਆਇਆ ਅਖਬਾਰਾਂ ਦੇ ਵਿੱਚ ਜਾਂ ਪੇਪਰਾਂ ਦੇ ਵਿੱਚ। ਇਹ ਮਾਮਲਾ ਆਇਆ ਉੱਨੀ ਸੌ ਸਤਾਸੀ ਦੇ ਵਿੱਚ। ਰੂਪ ਕੰਵਰ ਨਾਮ ਦੀ ਕੁੜੀ ਰਾਜਸਥਾਨ ਦੇ ਵਿੱਚ ਵਿਆਹੀ ਜਾਂਦੀ ਹੈ ਤੇ ਉਹ ਅਠਾਰਾਂ ਸਾਲ ਦੀ ਸੀ ਜਦੋਂ ਉਹ ਵਿਆਹੀ ਗਈ ਸੀ, ਤੇ ਉਸ ਦੇ ਪਤੀ ਦੀ ਅਚਾਨਕ ਕਿਸੇ ਬਿਮਾਰੀ ਕਾਰਨ ਮੌਤ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਉਸ ਨੂੰ ਵੀ ਸਤੀ ਪ੍ਰਥਾ ਕਰ ਦਿੱਤਾ ਜਾਂਦਾ, ਮਤਲਬ ਉਸ ਦੇ ਪਿਤਾ ਦੇ ਉਸ ਦੇ ਪਤੀ ਦੇ ਨਾਲ ਉਸ ਨੂੰ ਜਿੰਦਾ ਜਲਾਇਆ ਜਾਂਦਾ ਹੈ। ਤਾਂ ਇਹ ਗੱਲ ਹੈ ਜਿਹੜੀ ਰਾਸ਼ਟਰ ਪੱਧਰ ਤੇ ਬਹੁਤ ਫੈਲ ਗਈ, ਗੱਲਾਂ ਨੇ ਜਿਹੜੀਆਂ ਸੁਪਰੀਮ ਕੋਰਟ, ਹਾਈ ਕੋਰਟ ਤੱਕ ਪਹੁੰਚ ਗਈਆਂ। ਪਿੰਡ ਵਾਲਿਆਂ ਦਾ ਕਹਿਣਾ ਸੀ ਕਿ ਇਸ ਕੁੜੀ ਨੇ ਆਪਦੇ ਆਪ ਸਤੀ ਪ੍ਰਥਾ ਹੋਈ ਹੈ, ਮਤਲਬ ਇਹ ਆਪ ਚਿਖਾ ਦੇ ਵਿੱਚ ਜਾ ਕੇ ਬੈਠੀ ਹੈ। ਤੇ ਕੁਛ ਕੁ ਲੋਕਾਂ ਦਾ ਕਹਿਣਾ ਸੀ ਕਿ ਇਹਨਾਂ ਦੇ ਪਰਿਵਾਰ ਨੇ ਜਾਂ ਇਹਨਾਂ ਦੇ ਸਾਕ ਸੰਬੰਧੀਆਂ ਨੇ ਇਸ ਨੂੰ ਧੱਕੇ ਨਾਲ ਉਸ ਚਿਖਾ ਦੇ ਵਿੱਚ ਬਿਠਾਇਆ ਹੈ। ਇਹ ਕੁੜੀ ਭੱਜਣ ਨੂੰ ਤਿਆਰ ਸੀ ਪਰ ਇਸ ਨੂੰ ਭੱਜਣ ਨਹੀਂ ਦਿੱਤਾ ਗਿਆ।
ਕੁਛ ਕੁ ਖਬਰਾਂ ਇਹ ਵੀ ਆਈਆਂ ਕਿ ਉਸ ਤੋਂ ਬਾਅਦ ਵੀ ਛੱਬੀ ਸਤਾਈ ਕੁੜੀਆਂ ਨਾਲ ਰਾਜਸਥਾਨ ਦੇ ਵਿੱਚ ਖਾਸ ਕਰਕੇ ਇਦਾਂ ਹੀ ਹੋਇਆ। ਇਹ ਗੱਲ ਆਖੂੰਗਾ ਕਿ ਜੇਕਰ ਦੁਨੀਆ ਦੇ ਵਿੱਚ ਸਭ ਤੋਂ ਘਿਨਾਉਣੀ ਹਰਕਤ ਇਨਸਾਨ ਨੇ ਇਨਸਾਨ ਨਾਲ ਕੀਤੀ ਹੈ ਤਾਂ ਇਹ ਹੈ ਕਿ ਇਨਸਾਨ ਨੂੰ ਜਿਉਣ ਦਾ ਹੱਕ ਹੈਗਾ। ਜੇਕਰ ਜਿਹੜੇ ਸਤੀ ਪ੍ਰਥਾ ਉਸ ਟਾਈਮ ਧਰਮ ਦੇ ਲੋਕ ਕਰਦੇ ਸੀ, ਅੱਜ ਆਪਾਂ ਦੇਖਦੇ ਹਾਂ ਕਿ ਉਹ ਮਾਸ ਮਿੱਟੀ ਨਹੀਂ ਖਾਂਦੇ ਹੈਗੇ, ਮਤਲਬ ਮਾਸ ਨਹੀਂ ਖਾਂਦੇ ਕਿ ਮਾਸ ਨੂੰ ਉਹ ਪਾਪ ਮੰਨਦੇ ਹੈ। ਚਲੋ ਕੋਈ ਗੱਲ ਨਹੀਂ, ਬਹੁਤ ਚੰਗੀ ਗੱਲ ਹੈ ਜੇ ਕੋਈ ਮਾਸ ਨਹੀਂ ਖਾਂਦਾ, ਰੋਟੀ ਨਾਲ ਸਰ ਜਾਂਦਾ, ਬਹੁਤ ਵਧੀਆ ਗੱਲ ਹੈ। ਜੇਕਰ ਅੱਜ ਉਹ ਇਸ ਗੱਲ ਆਖ ਰਹੇ ਨੇ ਕਿ ਮਾਸ ਨਾਲ ਪਾਪ ਲੱਗਦਾ ਹੈ, ਤੇ ਉਸ ਟਾਈਮ ਉਹ ਇੱਕ ਜਿਉਂਦਾ ਇਨਸਾਨ ਨੂੰ ਸਾੜ ਦਿੰਦੇ ਸੀ, ਕਿ ਉਹ ਇੱਕ ਪਾਪ ਨਹੀਂ ਸੀ? ਸੀ ਇੱਕ ਸਤੀ ਪ੍ਰਥਾ ਜੋ ਤੁਸੀਂ ਇੰਟਰਨੈਟ ਤੇ ਕਿਤੇ ਵੀ ਲੱਭੋਗੇ, ਇਹ ਗੱਲਾਂ ਬਹੁਤ ਤੁਹਾਨੂੰ ਘੱਟ ਦੱਸੀਆਂ ਜਾਣਗੀਆਂ ਕਿ ਜਦੋਂ ਉਹ ਕੁੜੀ ਨੂੰ ਚਿਖਾ ਦੇ ਵਿੱਚ ਬਿਠਾਇਆ ਜਾਂਦਾ ਸੀ ਤਾਂ ਉਸ ਨਾਲ ਕੀ ਹੁੰਦਾ ਸੀ। ਧੰਨਵਾਦ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਕਮੈਂਟਾਂ ਦੇ ਵਿੱਚ ਆਪਦੀ ਰਾਏ ਜ਼ਰੂਰ ਦੱਸਿਆ ਕਰੋ। ਧੰਨਵਾਦ ਜੀ।